ਨਮਸਕਾਰ ਜੀ, welcome Samana today news. Samana ਦੇ ਨਾਲ ਲੱਗਦੇ ਪਿੰਡ ਨਸਰਪੁਰ ਦਾ ਰਹਿਣ ਵਾਲਾ ਕੁਲਵਿੰਦਰ ਸਿੰਘ, ਜੋ ਕਿ ਬੀਤੇ ਰਾਤ ਆਪਣੀ ਪ੍ਰੇਮਿਕਾ ਨਾਲ ਵਟਸਐਪ ਤੇ ਗੱਲ ਕਰ ਰਿਹਾ ਸੀ। ਉਹਨਾਂ ਦੇ ਨਾਲ ਰਸ਼ਨਪ੍ਰੀਤ ਨਾਮ ਦਾ ਲੜਕਾ ਵੀ ਜੁੜਿਆ ਹੋਇਆ ਸੀ। ਕੁਝ ਗੱਲ ਨੂੰ ਲੈ ਕੇ ਲੜਕੀ ਵੱਲੋਂ ਗਰਮਾ ਗਰਮੀ ਹੋਣ ਤੋਂ ਬਾਅਦ ਕੁਲਵਿੰਦਰ ਸਿੰਘ ਨੇ ਆਪਣੇ ਰਿਵਾਲਵਰ ਨਾਲ ਮੋਬਾਈਲ ਤੇ ਗੱਲਬਾਤ ਕਰਦਿਆਂ ਆਪਣੇ ਆਪ ਨੂੰ ਗੋਲੀ ਮਾਰ ਦਿੱਤੀ, ਜਿਸ ਨਾਲ ਕੁਲਵਿੰਦਰ ਸਿੰਘ ਦੀ ਮੌਕੇ ਤੇ ਮੌਤ ਹੋ ਗਈ। ਜਾਣਕਾਰੀ ਤੋਂ ਪਤਾ ਲੱਗਿਆ ਕਿ ਪਟਿਆਲੇ ਦੀ ਇੱਕ ਲੜਕੀ ਨਾਲ ਕੁਲਵਿੰਦਰ ਸਿੰਘ ਦੇ ਸਬੰਧ ਸੀ। ਲੜਕੀ ਦੋ ਮਹੀਨੇ ਪਹਿਲਾਂ ਯੂਕੇ ਗਈ ਹੈ। ਕੁਲਵਿੰਦਰ ਸਿੰਘ ਨੇ ਉਸ ਨੂੰ ਬਾਹਰ ਜਾਣ ਲਈ ਸੱਤ ਲੱਖ ਰੁਪਏ ਦਿੱਤੇ ਸਨ। ਲੜਕੀ ਵੱਲੋਂ ਕੁਲਵਿੰਦਰ ਸਿੰਘ ਨੂੰ ਬਾਹਰ ਲਿਜਾਣ ਦਾ ਸੁਪਨਾ ਦਿਖਾਇਆ ਗਿਆ, ਪਰ ਕੁਲਵਿੰਦਰ ਸਿੰਘ ਨੂੰ ਸੁਪਨਾ ਸੱਚ ਹੁੰਦਾ ਨਾ ਦਿਖਿਆ। ਪਹਿਲਾਂ ਹੀ ਕੁਲਵਿੰਦਰ ਸਿੰਘ ਨੇ ਆਪਣੇ ਆਤਮ ਹੱਤਿਆ ਕਰ ਲਿੱਤੀ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਲੜਕੀ ਉਸ ਨੂੰ ਲਾਰਾ ਲੱਪਾ ਲਗਾ ਰਹੀ ਸੀ, ਗੱਲ ਨਹੀਂ ਕਰਦੀ ਸੀ। ਕੱਲ੍ਹ ਰਾਤ ਤਕਰੀਬਨ ਬਾਰਾਂ ਵਜੇ ਦੇ ਕਰੀਬਨ ਦੋਨਾਂ ਵਿੱਚ ਗਰਮਾ ਗਰਮੀ ਹੋਈ। ਉਸ ਤੋਂ ਬਾਅਦ ਕੁਲਵਿੰਦਰ ਸਿੰਘ ਨੇ ਆਪਣੇ ਆਪ ਨੂੰ ਗੋਲੀ ਮਾਰ ਕੇ ਆਤਮ ਹੱਤਿਆ ਕਰ ਲਈ। ਥਾਣਾ ਸਦਰ ਮੁਖੀ ਅਵਤਾਰ ਸਿੰਘ ਨੇ ਦੱਸਿਆ ਕਿ ਕੋਮਲਪ੍ਰੀਤ ਕੌਰ ਨਾਮ ਤੇ ਔਰਤ ਤੇ ਮਾਮਲਾ ਦਰਜ ਕੀਤਾ ਜਾਵੇਗਾ। ਗੋਲੀ ਮੋਬਾਈਲ ਨੂੰ ਚੀਰਦੀ ਹੋਈ ਸਿੱਧੀ ਗਲੇ ਵਿੱਚ ਲੱਗੀ, ਜਿਸ ਨਾਲ ਕੁਲਵਿੰਦਰ ਸਿੰਘ ਦੀ ਮੌਕੇ ਤੇ ਮੌਤ ਹੋ ਗਈ। ਪੋਸਟਮਾਰਟਮ ਕਰਵਾ ਕੇ ਲਾਸ਼ ਪਰਿਵਾਰ ਦੇ ਵਾਰਸਾਂ ਨੂੰ ਸੌਂਪ ਦਿੱਤੀ ਗਈ ਹੈ। ਸਮਾਣਾ ਤੋਂ Kailash Sharma, ਨੂਰੀ ਬਾਂਸਲ ਦੀ ਰਿਪੋਰਟ।
ਲਖਵਿੰਦਰ ਸਿੰਘ ਜੀ, ਲਖਵਿੰਦਰ ਸਿੰਘ।
ਹਾਂਜੀ, ਲਖਵਿੰਦਰ ਸਿੰਘ, ਕੀ ਮਾਮਲਾ ਹੈ? ਆਪਣੇ ਆਪ ਨੂੰ ਸੁਸਾਈਡ ਕੀਤਾ ਇਹਨੇ ਬੰਦੇ ਨੇ।
ਇਹ ਜੀ ਸਟੈਟ ਦੇ ਇਸ ਕਰਕੇ ਲੜਕੀ ਦਾ ਚੱਕਰ ਸੀ ਜੀ।
ਹੂੰ
ਉਹ ਪਹਿਲਾਂ ਕੁੜੀ ਨੂੰ ਲਾਰੇ ਲਾਉਂਦੀ ਰਹੀ, ਸਾਰਾ ਖਰਚਾ ਇਹ ਤੋਂ ਲੈ ਕੇ ਇੰਗਲੈਂਡ ਆਂਦੀ ਤੈਨੂੰ ਮੈਂ ਸੱਦਾਂਗੀ, ਬਾਅਦ ਚ ਜਵਾਬ ਦੇਗੀ।
ਹੂੰ
ਉਸੇ ਵਜ੍ਹਾ ਨੇ ਰਾਤ ਇਹਦੀ ਬਹਿਸ ਚੱਲਦੀ ਰਹੀ ਉਹਨਾਂ ਨਾਲ ਦੋ ਘੰਟੇ, ਤੇ ਮੋਬਾਈਲ ਉਦੋਂ ਕੰਨ ਨੂੰ ਸੀ ਇਹਦਾ। ਜਦੋਂ ਉਹਨੇ ਜਵਾਬ ਦਿੱਤਾ ਹੈ ਵੀ ਮੈਂ ਤੈਨੂੰ ਨਹੀਂ ਲਿਜਾਣਾ, ਪੰਜਾਹ ਹਜ਼ਾਰ ਦੀ ਟਿਕਟ ਵੀ ਉਹਨੂੰ ਕਰਾ ਲਈ ਸੀ ਬਾਅਦ ਚ, ਤੇ ਉਹ ਤੋਂ ਬਾਅਦ ਫਿਰ ਇਹਨੇ ਗੋਲੀ ਮਾਰ ਲਈ ਹੈ ਰਾਤ ਇੱਕ ਵਜੇ। ਉਹ ਤੋਂ ਬਾਅਦ ਫਿਰ ਕੁੜੀ ਨੇ ਸਮਾਣੇ ਦਾ ਇੱਕ ਮੁੰਡਾ ਉਹਨੂੰ ਭੇਜਿਆ ਵੀ ਉਹਨੇ ਗੋਲੀ ਚਲਾ ਲਈ ਹੈ, ਜਾ ਕੇ ਪਤਾ ਕਰ। ਜਦੋਂ ਉਹਨੇ ਫੋਨ ਕੀਤਾ ਦੂਜੇ ਮੁੰਡੇ ਨੂੰ, ਜਾ ਕੇ ਵੇਖਿਆ ਉਸ ਟਾਈਮ ਡੈੱਡ ਹੋ ਚੁੱਕਾ ਸੀ ਤਾਂ।
ਅੱਛਾ, ਉਹਦਾ ਫੋਨ ਵੀ ਆਇਆ ਸੀ ਲੜਕੀ ਦਾ?
ਹਾਂਜੀ ਹਾਂਜੀ
ਹਾਂਜੀ,
ਅੱਛਾ,
ਹਾਂ, ਲੜਕੀ ਦਾ ਫੋਨ ਆਇਆ, ਸਮਾਣੇ ਦਾ ਮੁੰਡਾ।
ਉਹਨਾਂ ਉਹਨਾਂ ਨਾਲ ਤਾਂ ਬਹਿਸ ਚੱਲੀ ਹੈ।
ਸਮਾਣੇ ਦਾ ਮੁੰਡਾ ਹੈ?
ਹਾਂਜੀ, ਉਹ ਮੁੰਡਾ ਐਡ ਕੀਤਾ ਸੀ ਇਹਨਾਂ ਨਾਲ ਜੀ ਵਿੱਚ, ਤੇ ਤਿੰਨਾਂ ਦੀ ਗੱਲ ਉੱਧਰੋਂ ਹੀ ਚੱਲਦੀ, ਉਹ ਮਾਵਾਂ ਧੀਆਂ ਉਹ ਸਨ ਇੱਕ।
ਅੱਛਾ ਅੱਛਾ, ਕਿੰਨੇ ਪੈਸੇ ਲਾਏ ਸੀ ਨੇ ਲੜਕੀ ਨੂੰ ਭੇਜਣ ਵਾਸਤੇ?
ਨਾਲ ਮਾਂ।
ਇਹ ਸਾਢੇ ਸੱਤ ਲੱਖ ਲਾਈ ਤੇ ਪੰਜਾਹ ਹਜ਼ਾਰ ਦੀ ਟਿਕਟ ਉਹਨੂੰ।
ਸਾਢੇ ਸੱਤ।
ਸਾਰੇ ਪ੍ਰੂਫ ਨੇ ਜੀ ਇਹਦੇ ਕੋਲ।
ਜੀ ਸਿੰਘ ਹੈ ਜੀ ਮੇਰਾ ਨਾਮ।
ਪਰਮਜੀਤ ਸਿੰਘ, ਜਿਹੜੀ ਸੁਸਾਈਡ ਕੀਤਾ, ਕੀ ਨਾਮ ਸੀ?
ਇਹਦਾ ਨਾਮ ਕੁਲਵਿੰਦਰ ਸਿੰਘ ਸੀ, ਸਨ of Kuldeep Singh, ਪਿੰਡ ਨੱਸੂਪੁਰ ਜੀ।
ਨੱਸੂਪੁਰ ਦਾ।
ਹਾਂਜੀ, ਮੇਰਾ ਭਾਂਜਾ ਜੀ।
ਤੁਹਾਡਾ ਕੀ ਲੱਗਦਾ ਜੀ? ਕੀ ਕਾਰਨ ਹੈ, ਕਿਉਂ ਸੁਸਾਈਡ ਕੀਤਾ ਨੇ?
ਇਹ ਜੀ ਜਿਹੜਾ ਪਤਾ ਲੱਗਿਆ ਸਾਨੂੰ ਆ ਕੇ, ਪਹਿਲਾਂ ਤਾਂ ਕੋਈ ਗੱਲ ਨਹੀਂ ਨਿਕਲੀ। ਇਹ ਕੱਲ੍ਹ ਜਦੋਂ ਅੱਜ ਰਾਤ ਆਏ ਅਸੀਂ ਤਾਂ ਇਹ ਕੋਈ ਇਹਦੇ ਕੁੜੀ ਦੇ ਨਾਲ ਝਗੜਾ ਹੋਇਆ, ਜਿਹਦਾ ਨਾਂ ਕੋਮਲਪ੍ਰੀਤ ਕੌਰ ਹੈ, ਪਟਿਆਲੇ ਦੀ ਰਹਿਣ ਵਾਲੀ ਹੈ।
ਹੂੰ
ਉਹਨੇ ਇਹਦੇ ਪੈਸਿਆਂ ਨਾਲ ਵੀ ਉਹਦੀ ਮਦਦ ਕੀਤੀ ਹੈ ਬਾਹਰ ਜਾਣ ਵਾਸਤੇ, ਥਰੂ ਚੈੱਕ, ਕੋਈ ਕੈਸ਼ ਔਰ ਟਿਕਟ ਤੱਕ ਲੈ ਕੇ ਦਿੱਤੀ ਉਹਨੂੰ, ਜਿਸ ਦੇ ਨਾਲ ਕੱਲ੍ਹ 'ਚ ਕੱਲ੍ਹ ਇਹਨਾਂ ਦਾ ਕੋਈ ਝਗੜਾ ਹੋਇਆ ਉਹ ਕੁੜੀ ਨੇ।
ਕਿੰਨੀ ਚਿਰ ਤੋਂ ਗਈ ਕੁੜੀ ਉਹ?
ਹਾਂਜੀ, ਅਜੇ ਕੋਈ ਦੋ ਕੁ ਮਹੀਨੇ ਦੇ ਲਗਭਗ, ਢਾਈ ਹੋਏ ਨੇ ਗਈ ਨੂੰ।
ਕਿੰਨੇ ਸਾਲ ਹੋ ਗਏ ਉਹਨੂੰ? ਢਾਈ ਮਹੀਨੇ ਹੋਏ।
ਹਾਂਜੀ, ਯੂਕੇ ਗਈ ਹੈ।
ਯੂਕੇ।
ਹਾਂਜੀ।
ਤੇ ਉਹ ਜਵਾਬ ਦਿੱਤਾ ਉਹਨੇ?
ਉਹ ਕੱਲ੍ਹ ਉਹਨੇ ਨਾ ਤਾਂ ਪੈਸੇ ਦੇ ਰਹੀ ਸੀ, ਨਾ ਇਹਨੂੰ ਬੁਲਾਉਣ ਬਲੂਣ ਬਾਰੇ ਕੁਛ ਕਹਿ ਰਹੀ ਸੀ। ਪੈਸੇ ਤੋਂ ਵੀ ਕੱਲ੍ਹ ਵੀ ਇਹ ਕਹਿ ਰਹੀ ਸੀ ਮੈਂ ਬਲੋਕ ਕਰ ਦੂੰਗੀ, ਐਂ ਕਰ ਦੂੰਗੀ, ਜੇ ਕਰ ਦੂੰਗੀ, ਉਹ ਕਰ ਦੂੰਗੀ। ਉਹ ਤੈਸ਼ 'ਚ ਆ ਕੇ ਸੁਸਾਈਡ ਕਰ ਗਿਆ।
ਜੇ ਸੁਸਾਈਡ ਕੀਤਾ, ਉਹ ਰਿਵਾਲਵਰ ਇਹਦਾ ਲਾਇਸੈਂਸ ਸੀ ਉਹ?
ਹਾਂਜੀ, ਲਾਇਸੈਂਸ ਸੀ ਇਹਦਾ ਕੁਲਵਿੰਦਰ ਸਿੰਘ ਦਾ।
ਇਹ ਕਰੀਬ ਮੈਨੂੰ ਦਸ ਗਿਆਰਾਂ ਕੁ ਵਜੇ ਮੈਨੂੰ ਇਨਫੋਰਮੇਸ਼ਨ ਦਿੱਤੀ ਹੈ ਮੇਰੇ ਥਾਣੇਦਾਰ ਜਸਵਿੰਦਰ ਸਿੰਘ ਨੇ ਵੀ ਉਹਦਾ ਭਾਣਜਾ ਸੀਗਾ ਇਹ ਕੁਲਵਿੰਦਰ ਸਿੰਘ ਪੁੱਤਰ ਕੁਲਦੀਪ ਸਿੰਘ ਵਾਸੀ ਨਸ਼ੂਪੁਰ। ਠੀਕ ਹੈ, ਇਹ ਜੋ ਮ- ਇੱਕ ਲੜਕੀ ਸੀ ਕੋਮਲਪ੍ਰੀਤ ਕੌਰ, ਪਟਿਆਲੇ ਦੀ ਰਹਿਣ ਵਾਲੀ ਸੀਗੀ।
ਹੂੰ
ਆਪ 'ਚ ਇਹਦੇ ਨਾਲ ਅਫੇਅਰ ਹੈਗਾ ਸੀਗਾ ਤੇ ਉਹ ਲੜਕੀ ਯੂਕੇ ਚਲੀ ਗਈ ਕਰੀਬ ਦੋ ਕੁ ਮਹੀਨੇ ਪਹਿਲਾਂ।
ਹੂੰ
ਤੇ ਇੱਕ ਰਾਤ ਜੋ ਨ- ਦੱਸਿਆ ਵੀ ਬਾਰਾਂ ਇੱਕ ਵਜੇ ਜਿਹੜਾ ਇਹਦਾ ਭਾਣਜਾ ਸੀਗਾ ਉਹ ਤੇ ਇਹ ਆਪਣੇ ਵੀਡੀਓ ਕਾਨਫਰੰਸ ਆਪਣੇ ਕਾਨਫਰੰਸ ਦੇ ਮ- ਮੋਬਾਈਲ ਤੇ ਵਟਸਐਪ ਰਾਹੀਂ ਆਪ 'ਚ ਗੱਲ ਕਰ ਰਹੇ ਸੀਗੇ। ਉਹਨਾਂ ਨੇ ਕੁਝ ਕੁਝ ਟਾਈਮ ਲਈ, ਠੀਕ ਹੈ, ਇੱਕ ਰਸ਼ਨਪ੍ਰੀਤ ਨਾਂ ਦਾ ਲੜਕਾ ਸੀਗਾ, ਉਹਨੂੰ ਵੀ ਐਡ ਕੀਤਾ ਸੀਗਾ। ਤੇ ਇਹਨਾਂ ਨੇ ਅ, ਗੱਲ ਹੁੰਦੀ ਚੱਲਦੀ ਰਹੀ, ਠੀਕ ਹੈ ਨਾ, ਕਿਸੇ ਗੱਲ ਤੋਂ ਇਹਨਾਂ ਦੀ ਕੋਈ ਨਾਰਾਜ਼ਗੀ ਸੀ। ਪਰ ਜਿਹੜਾ ਹੈਗਾ ਕੁਲਵਿੰਦਰ ਸਿੰਘ ਸੀ, ਇਹਨੇ ਜਦੋਂ ਉਹ ਗਈ ਸੀ ਲੜਕੀ ਕਨਾ ਸੱਤ ਲੱਖ ਰੁਪਇਆ ਇਹਨੂੰ ਅ, ਭੇਜਣ ਦੇ ਵਿੱਚ ਇਹਨੇ ਪਾਇਆ ਸੀਗਾ ਉਹਨੂੰ ਦੇਣ ਵਾਸਤੇ।
ਹੂੰ ਹੂੰ
ਬਾਕੀ ਜੋ ਹਲੇ ਸਾਡੀ ਤਫਤੀਸ਼ ਦਾ ਵਿਸ਼ਾ, ਬਾਕੀ ਅਸੀਂ ਉਹ ਚੱਲ ਰਹੀ ਆ, ਬਾਕੀ ਹਲੇ ਕਰ ਰਹੇ ਅਸੀਂ ਕਾਰਵਾਈ।
ਕਿੰਨੇ ਕਿਸ ਚੀਜ਼ ਤਰ੍ਹਾਂ ਸੁਸਾਈਡ ਕਿਸ ਤਰ੍ਹਾਂ ਕਰਿਆ ਇਹਨੇ, ਕੀ ਚੀਜ਼ ਮਾਰੀ ਹੈ?
ਦੇਖੋ ਜੀ, ਇਹ ਸ- ਆਪਣਾ ਰਿਵਾਲਵਰ ਸੀਗਾ ਇਹਦਾ, ਲਾਇਸੈਂਸੀ ਰਿਵਾਲਵਰ ਸੀਗਾ।
ਹੂੰ
ਮੋਬਾਇਲ ਮੋਬਾਇਲ ਰੱਖ ਰੱਖਿਆ ਸੀਗਾ, ਮੋਬਾਇਲ ਦੇ ਉੱਪਰ ਪਿਸਟਲ ਰੱਖ ਲਿਆ, ਪਿਸਟਲ ਸਮੇਤ ਵਿੱਚ ਦੀ ਮੋਬਾਇਲ ਦੇ ਵਿੱਚ ਦੀ ਗੋਲੀ ਲੰਘੀ ਹੋਈ ਆ ਤੇ ਜਿਹੜਾ ਹੈਗਾ ਗੋਲੀ ਮਾਰ ਮਾਰ ਲੱਗੀ ਹੈ ਇਹਨੇ।
ਤੇ ਹੁਣ ਤੱਕ ਕੀ ਕੀ ਅਗਲੀ ਕਾਰਵਾਈ ਕੀ ਹੈ ਆਪਣੀ?
ਅਸੀਂ ਹਲੇ ਪੋਸਟਮਾਰਟਮ ਕਰਵਾ ਰਹੇ ਹਾਂ ਜੀ, ਤੇ ਜਿਹੜਾ ਫਰਦਰ ਉਸ ਲੜਕੀ ਕੋਮਲਪ੍ਰੀਤ ਕੌਰ ਦੇ ਖਿਲਾਫ ਅਸੀਂ ਜੋ ਵੀ ਹੈਗਾ ਹੈ, ਉਹ ਐਕਸ਼ਨ ਲੈ ਰਹੇ ਹਾਂ ਅਸੀਂ।
ਤੇ ਪਰਿਵਾਰ ਨੇ ਕੋਈ ਬਿਆਨ ਲਿਖਾਇਆ ਤੁਹਾਨੂੰ ਹੁਣ ਤੱਕ?
ਉਹ ਲਿਖਵਾ ਰਹੇ ਨੇ ਜੀ, ਉਹ ਚੱਲ ਰਹੇ ਨੇਗੇ, ਲਿਖਵਾਉਣ ਲੱਗੇ ਹੋਏ ਨੇਗੇ, ਠੀਕ ਹੈ ਨਾ। ਤੇ ਇਸ ਕਰਕੇ ਜੋ ਹਲੇ ਤਫਤੀਸ਼ ਦਾ ਸਾਡਾ ਵਿਸ਼ਾ ਬਾਕੀ ਆ, ਠੀਕ ਆ, ਉਹ ਬਾਕ-
ਕਿੰਨੇ ਗੋਲੀਆਂ ਤੁਸੀਂ ਦੇਖਿਆ ਹੋਣਾ ਮੌਕੇ 'ਤੇ ਜਾ ਕੇ?
ਇੱਕੋ ਗੋਲੀ ਲੱਗੀ ਹੋਈ ਹੈ ਜੀ, ਮੈਂ ਮੌਕਾ ਦੇਖ ਕੇ ਇੱਕੋ ਗੋਲੀ ਲੱਗੀ ਹੋਈ ਆ, ਠੀਕ।